ਕੀ ਨਾ ਤੁਹਾਡੇ ਪਿੰਡ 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 ਸੁਨੇਹਾ ਤੁਹਾਡੇ ਪਿੰਡ ਵਿੱਚ ਜਿਹੜੇ ਸਰਪੰਚ ਤੁਸੀਂ ਚੁਣੇਗੇ ਉਹ ਕਿ ਚੋਣਾ ਹੋਈਆਂ ਸੀ ਜਾਂ ਸਰਵਸੰਮਤੀ ਨਾਲ ਚੁਣੇ ਸਰਵਸੰਮਤੀ ਨਾਲ ਕੜੇ-ਕੜੇ ਮੈਂ ਬੋੜਨਾ ਤੁਹਾਡੇ ਦੇਵੀ ਪਹਿਲਾਂ ਕੁਲਵਿੰਦਰ ਕੁਮਾਰ ਪੂਜਾ ਰੋਹਿਤ ਕੁਮਾਰ ਲਖਵੀਰ ਸਿੰਘ ਕੀ ਮੈਂਬਰ ਵੀ ਸਰਵਸੰਮਤੀ ਨਾਲ ਬਣੇ ਸਾਰੇ ਸਭ ਸੰਮਤੀ ਨਾਲ ਹੋਏ ਪਿੰਡ ਵਾਲਿਆਂ ਤੁਹਾਨੂੰ ਹੀ ਸਰਵਸੰਮਤੀ ਨਾਲ ਕਿਉਂ ਚੁਣਿਆ ਬੋਲੀ। ਪਿੰਡ ਵਾਲਿਆਂ ਨੇ ਪ੍ਰਾਇਮਰਜੀ ਨਾਲ ਹੀ ਕਾਇਦੇ ਹੋਰੇ। ਪ੍ਰਾਇਮਰਜੀ ਨਾਲ ਹੀ ਸਾਰੇ ਨੇ ਚੁਣਿਆ ਹੈ। ਤੁਸੀਂ ਕੀ ਪਿੰਡ ਦੇ ਵਿੱਚ ਕੋਈ ਸਵਾਰ ਸੇਵਕ ਜਾਂ ਕੋਈ ਇਹੋ ਜਿਹਾ ਹੋਰ ਵੀ ਕੰਮ ਕੀਤੇ ਪਿੰਡ ਦੇ ਵਿੱਚ ਜਿਹਦਾਂ ਕਰਕੇ ਤੁਹਾਨੂੰ ਪਿੰਡ ਵਾਲਿਆਂ ਨੇ ਚੁਣਿਆ ਸਰਪੰਚੀ ਨਾਲ। ਤੁਹਾਡੇ ਕੋਈ ਕੰਮ ਨਹੀਂ। ਵਾਲਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੈਨੂੰ ਸਰਪੰਚੀ ਦੇ ਤੌਰ ਸਰਪੰਚੀ ਨਾਲ ਚੁਣਿਆ ਗਿਆ ਹੈ। ਜੀ ਸਰ। ਨਮਸਕਾਰ ਜੀ। ਮੇਰਾ ਨਾਮ ਕੇਸ਼ਵਰ ਮੈਂ ਨਮਾ ਭਗਵਾਲਾ ਪਿੰਡ ਦਾ ਨਿਵਾਸੀ ਨੇ ਤੇ ਮੇਰੀ ਛੋਟੀ ਭਾਬੀ ਜੀ ਸੁਸ਼ਮਾ ਕੁਮਾਰੀ ਜੀ ਇਸ ਵਾਰ ਗ੍ਰਾਮ ਪੰਚਾਇਤ ਭਗਵਾਲਾ ਦੇ ਨਵੇਂ ਸਰਪੰਚ ਨਿਯੁਕਤ ਹੋਏ ਨੇ ਤੇ ਅੱਜ ਅਸੀਂ ਉਹਨਾਂ ਦੀ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਨ ਲਈ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਜਦੇ ਵਿੱਚ ਰਮੈਨ ਦਾ ਪਾਠ ਕੀਤਾ ਗਿਆ ਤੇ ਸਾਰੀ ਸੰਗਤ ਲਈ ਲੰਗਰ ਦਾ ਪ੍ਰਬੰਧ ਕੀਤਾ ਸੋ ਸਾਰਿਆਂ ਦਾ ਨਗਰ ਨਿਵਾਸੀਆਂ ਦਾ ਸਾਰੇ ਵੋਟਰਾਂ ਦਾ ਬਹੁਤ-ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੇਰੀ ਛੋਟੀ ਭਾਬੀ ਸੁਸ਼ਮਾ ਦੇਵੀ ਕੁਮਾਰੀ ਦੇ ਉੱਤੇ ਵਿਸ਼ਵਾਸ ਕਰਕੇ ਉਹਨਾਂ ਨੂੰ ਇਹ ਸੇਵਾ ਦਾ ਮੌਕਾ ਦਿੱਤਾ ਹੈ ਤੇ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਆਂ ਕਿ ਪਿੰਡ ਦੇ ਵਿਕਾਸ ਦੇ ਲਈ ਮੱਤਵੱਧ ਯਤਨ ਕਰਾਂਗੇ ਪਿੰਡ ਨੂੰ ਵਿਕਾਸ ਕਰਵਾਵਾਂਗੇ ਗਲੀਆਂ ਨਾਲੀਆਂ ਪੱਕੀਆਂ ਕਰਵਾਵਾਂਗੇ ਲਾਈਟ ਦਾ ਪ੍ਰਬੰਧ ਕਰਾਂਗੇ ਗੰਦੀ ਜਿਹੜਾ ਢੇਰ ਪਿੰਡ ਦੇ ਆੜੀਦਵਾਲੇ ਫੈਲੇ ਜੇ ਆ ਉਹਨਾਂ ਨੂੰ ਚੁਕਾਉਣਾ ਜਾਂ ਪੂਰੀ ਵਿਵਸਥਾ ਕਰਾਂਗੇ ਸਾਰੇ ਪਿੰਡ ਦਾ ਬਹੁਤ-ਬਹੁਤ ਸਹਿਯੋਗ ਰਿਹਾ ਹੈ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਤੇ ਸਾਨੂੰ ਸੇਵਾ ਕਰਨ ਦਾ ਇਹ ਮੌਕਾ ਦਿੱਤਾ ਹੈ ਸੋ ਮੇਰੀ ਛੋਟੀ ਭਾਬੀ ਵੱਲੋਂ ਸਾਰੇ ਨਗਰ ਵਾਸੀਆਂ ਦਾ ਧੰਨਵਾਦ ਹੈ ਤੇ ਇਹਦੇ ਨਾਲ ਨਾਲ ਹੀ ਪਿੰਡ ਵਾਸੀਆਂ ਨੇ ਜਿਹੜੇ ਸਾਡੇ 9 ਸਹਿਯੋਗੀ ਮੈਂਬਰ ਚੁਣ ਕੇ ਸਾਡੇ ਲਈ ਭੇਜੇ ਸਾਡੇ ਭਾਬੀ ਜੀ ਦੇ ਲਈ ਉਹਨਾਂ ਦੇ ਨਾਂ ਨੇ ਸ਼੍ਰੀਮਤੀ ਕਾਂਤਾ ਜੀ ਸ਼੍ਰੀਮਤੀ ਸ਼ਰੇਸ਼ ਕੁਮਾਰੀ ਜੀ ਸ਼੍ਰੀਮਤੀ ਬੇਬੀ ਰਾਣੀ ਜੀ ਸ਼੍ਰੀਮਤੀ ਰੇਨੂ ਵਾਲਾ ਜੀ ਤੇ ਇਹਨਾਂ ਦੇ ਨਾਲ-ਨਾਲ ਪੁਰਸ਼ ਮੈਂਬਰ ਹੈ ਜਿਹੜੇ ਮਿਸਟਰ ਸ਼ੋਕਮਾਨ ਜੀ ਰਿਟਾਇਰਡ ਐਸਆਈ ਮਿਸਟਰ ਅਮਿਤ ਕੁਮਾਰ ਮੋਨੂ ਜੀ ਮਿਸਟਰ ਦਰਸ਼ਨ ਲਾਲ ਜੀ ਤੇ ਮਿਸਟਰ ਵਿਕੇਸ਼ ਕੁਮਾਰ ਬਸਨ ਜੀ ਇਹ ਸਾਰੇ ਨੌ ਮੈਂਬਰ ਹੈ ਜਿਹੜੇ ਨਗਰ ਨਿਵਾਸੀਆਂ ਨੇ ਇਸ ਵਾਰ ਚੁਣੇ ਨੇ ਤੋਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਨਵੀਂ ਪੰਚਾਇਤ ਹੈ ਜਿਹੜੀ ਉਹ ਪਿੰਡ ਦੇ ਵਿਕਾਸ ਦੇ ਵਿੱਚ ਵੱਧ ਚੜ ਕੇ ਯੋਗਦਾਨ ਪਾਏਗੀ ਤੇ ਪਿੰਡ ਨੂੰ ਅੱਗੇ ਵੱਲ ਨੂੰ ਲੈ ਕੇ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ। ਹਾਂ ਜੀ ਸਰ ਕੀ ਨਾਮ ਤੁਹਾਡਾ? ਹਰਦੀਪ ਸਿੰਘ ਪਿੰਡ ਸੱਲੋਵਾਲ ਤੁਹਾਡੀ ਵਾਈਸ ਸਰਪੰਚ ਬਣੀ ਕੀ ਨਾਮ ਨਾਲ? ਪ੍ਰੀਤੀ ਕਿਨੇ ਤੁਹਾਡੇ ਮੈਂਬਰ ਨੇ? 5 ਮੈਂਬਰ ਹੈ। ਕੀ ਨਾਮ ਮੈਂਬਰਾਂ ਦਾ? ਮੈਂਬਰਾਂ ਦੇ ਨਾਮ ਹਲਕਾ, ਰਾਣੀ, ਜਗਪਾਲ ਸਿੰਘ, ਨਿਰਮਨ ਸਿੰਘ, ਜਨਕਾਰ ਸਿੰਘ, ਕਮਲੇਸ਼ ਰਣ। ਤੁਹਾਡੀ ਵਾਈਸ ਸਰਪੰਚ ਬਣੇ ਪਹਿਲੀ ਵਾਰੀ ਬਣੇ? ਹਾਂ ਜੀ ਪਹਿਲੀ ਵਾਰ। ਇਹ ਜੋ ਕੋਈ ਪਿੰਡ ਦੇ ਸੀਗੰਬੁੱਦੇ ਜਿਹਨਾਂ ਨੂੰ ਲੈ ਕੇ ਖੜੇ ਹੋਏ। ਹਾਂਜੀ ਹਾਂਜੀ ਪਿੰਡ ਦੇ ਬੜੇ ਕੰਮ ਕਰਵਾਉਣ ਵਾਲੇ ਆ ਪਾਰਕ ਬਣਵਾਉਣ ਵਾਲੇ ਆ ਛੱਪੜ ਦੀ ਸਵਾਈ ਕਰਵਾਉਣ ਵਾਲੀ ਆ ਦੋ ਚਾਰ ਕੰਮ ਹੋਰ ਹੈਗੇ ਕਰਵਾਉਣ ਵਾਲੇ ਉਹ ਮੁੱਦੇ ਆਣਨ ਆਹੀਂ ਹੁਣ ਪੂਰੇ ਕਰਨਾ ਹੈ ਕੀ ਕਰਨਾ ਚਾਹੁੰਦੇ ਪਿੰਡ ਵਸੇ ਜਿਨ੍ਹਾਂ ਨੇ ਤੁਹਾਨੂੰ ਇਹ ਉਹਨਾਂ ਨੇ ਮੈਨੂੰ ਬਹੁਤ ਇਜਤਮਾਨ ਨਾਲ ਬੜਾ ਸਨਮਾਨ ਦਿੱਤਾ ਪਿੰਡ ਦਾ ਸਰਪੰਚ ਚੁਣਿਆ ਹੁਣ ਮੈਂ ਉਹਨਾਂ ਦੀ ਹਰ ਲੋੜ ਜ਼ਰੂਰ ਨਾਲ ਹਾਜ਼ਰ ਹੋਵਾਂਗਾ ਹਾਂਜੀ ਮੇਰੇ ਪਿੰਡ ਵਸੀਆਂ ਨੇ ਮੈਨੂੰ ਵੋਟਾਂ ਪਾ ਕੇ ਜਿੱਤਾਇਆ ਮੈਂ ਉਹਨਾਂ ਦਾ ਬੜਾ ਜਿਆਦਾ ਧੰਨਵਾਦ ਕਰਦਾ ਹਾਂ ਉਹਨਾਂ ਨੇ ਜਿੱਲੇ ਮੇਰੀ ਲੋੜ ਜ਼ਰੂਰ ਤੋਂ ਪੈਂਦੀ ਹੈ ਮੈਂ ਉਹਨਾਂ ਦੇ ਹਰ ਵੇਲੇ ਹਾਜ਼ਰ